ਸਤਿ ਸ਼੍ਰੀ ਅਕਾਲ ਜੀ, ਕਿਸਾਨ ਪਸ਼ੂ ਪਾਲਕ ਤੇ ਤੁਹਾਡਾ ਸਵਾਗਤ ਹੈ। ਲੈ ਸੱਜਣੋ, ਅੱਜ ਦੀ ਵੀਡੀਓ ਬਣਾਉਣ ਕਹਿੰਦੇ ਫਿਰ ਆਪਾਂ ਆਪਣੇ ਯਾਰ ਕੋਲੇ, ਨਿੰਮੇ ਕੋਲੇ ਪਹੁੰਚੇ ਹੋਏ ਆ। ਪਿੰਡ ਹੈਗਾ ਝਲੂਰ, ਤਹਿਸੀਲ ਹੈਗੀ ਆ ਲਹਿਰਾ ਗਾਗਾ ਤੇ ਨੇੜੇ ਰਹਿ ਗਿਆ ਜਾਖਲ ਹਰਿਆਣਾ। ਆ ਮੂਰਤੀ ਦਿਖਾਵਾਂਗੇ ਅੱਜ ਤੁਹਾਨੂੰ। ਬਾਕੀ ਨਵੇਂ ਸਾਲ ਦੀਆਂ ਮੁਬਾਰਕਾਂ ਨੇ ਮੇਰੇ ਵੱਲੋਂ ਸਾਰੇ ਭਰਾਵਾਂ ਨੂੰ। ਨੌ ਝੋਟੀਆਂ ਦਿਖਾਵਾਂਗੇ, ਦਿਖਾਵਾਂਗੇ ਟਿੱਪ ਟੌਪ ਜਮਾਂ, ਜਿਵੇਂ ਆਹ ਚੀਜ਼ ਆ ਗਈ। ਤੇ ਬਾਕੀ ਗੱਲਬਾਤ ਤੁਹਾਡੀ ਨਿੰਮੇ ਨਾਲ ਕਰਾਉਣੇ ਆ। ਰੇਟ ਆ ਜਿਹੜਾ, ਰੇਟ ਸਾਰੀਆਂ ਦਾ ਵੀਡੀਓ 'ਚ ਹੀ ਕਰਾ ਦਾਂਗੇ। ਤੋਹਫੇ ਹੀ ਵੰਡਣੇ ਨੇ ਅੱਜ ਸਾਰੀ ਦਿਹਾੜੀ ਮੱਝਾਂ ਤੇ ਗਾਵਾਂ ਦੇ। ਆ ਜਾ ਨਿੰਮੇ, ਹੋਰ ਕਿਵੇਂ ਆ?
ਹੋਰ ਵਧੀਆ, ਹੋਰ ਸੁਣਾ ਭਰਾ?
ਚੜ੍ਹਦੀ ਕਲਾ, ਓਕੇ ਰਿਪੋਰਟ ਆ ਕੰਮ ਆ?
ਜਮਾ ਐਨ ਓਕੇ, ਜਮਾ ਓਕੇ ਦੀ ਰਿਪੋਰਟ। ਨਵੇਂ ਸਾਲ ਦੀਆਂ ਸਭ ਨੂੰ ਮੁਬਾਰਕਾਂ ਵੀਰ।
ਠੀਕ ਆ। ਗਾਹਕ ਵੀ ਬਾਈ ਕੋਲੇ ਆਏ ਹੋਏ ਨੇ ਅੰਮ੍ਰਿਤਸਰ ਵਾਲੇ ਸੱਜਣ, ਉਹ ਕਾਰ 'ਚ ਬੈਠੇ ਨੇ ਬਾਹਰੇ, ਨਹੀਂ ਤੁਹਾਡੀ ਗੱਲਬਾਤ ਉਹਨਾਂ ਨਾਲ ਵੀ ਕਰਾਉਣ ਦੇ।
ਹਾਂ ਹਾਂ ਹਾਂਜੀ,
ਕਿਹੜੇ ਪਾਸਿਓਂ ਸਟਾਰਟ ਕਰਦੀ ਆ ਨਿੰਮੇ?
ਜਿੱਧਰੋਂ ਮਰਜ਼ੀ ਇੱਧਰੋਂ ਕਰ ਲਓ।
ਇੱਥੋਂ ਹੀ ਕਰਦੇ ਆ ਨਾ।
ਹਾਂਜੀ,
ਆਹ ਝੋਟੀ ਤੇ ਮਾਰ ਗਿਆ ਰੀ ਕੈਮਰਾ ਓਏ, ਪਹਿਲਾਂ ਇਹਦੇ ਆਰਡਰ ਤੇ ਮਾਰ ਦੇ। ਇੱਥੋਂ ਬਾਹਲੀ ਸੈੱਟ ਖੜੀ ਆ, ਲੈ ਤੋਰ ਦਿਆ ਇਹਨੂੰ। ਸੂਆ ਕਿਹੜਾ ਇਹਦਾ?
ਦੂਜਾ।
ਸੂਆ ਦੂਜਾ, ਬੱਚਾ ਨਾਲ ਕੀ ਆ?
ਕੱਟੀ ਆ।
ਨਾਲ ਆ ਗਈ ਕੱਟੀ। ਸੂਆ ਕਿੰਨੇ ਦਿਨ ਦਾ ਹੋ ਗਿਆ?
ਉਹ ਹਫਤੇ ਤੋਂ ਅੰਦਰ ਹੀ ਆ, ਪੰਜ ਛੇ ਛੇਵਾਂ ਸੱਤਵਾਂ ਦਿਨ।
ਛੇ ਸੱਤਾਂ ਦਿਨਾਂ ਦੀ ਸੂਈ ਆ ਤੇ ਸਿੰਗ ਹੈਗਾ ਬੰਦ ਤੇ ਆਰਡਰ ਕੁਆਲਿਟੀ, ਥਣ ਦਾ ਸਾਈਜ਼ ਉਹ ਬਹੁਤ ਸੋਹਣਾ। ਬਾਕੀ ਇੱਕ ਗੱਲ ਸ਼ੁਰੂ ਚ ਹੀ ਦੱਸ ਦਣਾ, ਜਿੰਨੇ ਪਸ਼ੂ ਤੁਹਾਨੂੰ ਨਿੰਮੇ ਦੇ ਘਰੋਂ ਮਿਲਣਗੇ ਤਕਰੀਬਨ ਤਕਰੀਬਨ ਸਾਰੇ ਸੱਜਣੋਂ ਕੁਆਲਿਟੀ 'ਚ ਹੀ ਮਿਲਣਗੇ ਨਿੰਮੇ, ਹਨਾ?
ਆਪਾਂ ਲੈਣੀ ਕੁਆਲਿਟੀ
ਠੀਕ ਆ। ਖਰੀਦ ਸਾਰੀ ਆਪਣੀ ਹੈਗੀ ਆ ਹਰਿਆਣੇ ਦੀ, ਹਰਿਆਣਾ ਇੱਥੋਂ ਨੇੜੇ ਹੀ ਰਹਿ ਗਿਆ।
ਹਰਿਆਣੇ ਦੀ, ਹਰਿਆਣੇ ਦੀ ਸਭ।
ਬਾਕੀ ਜਿਵੇਂ ਤੁਹਾਨੂੰ ਮੈਂ ਦੱਸਿਆ, ਕਮਾਲ ਆ ਬਾਈ।
ਹਾਂਜੀ ਹਾਂ,
ਬੌਲੀ ਕਿੰਨੀਆਂ ਨਿੰਮੇ ਹੁਣ?
ਬੋਲੀ ਹੋਊਗੀ ਪੰਦਰਾਂ ਕਿੱਲੋ।
ਪੰਦਰਾਂ ਕਿਲੋ।
ਹਾਂਜੀ, ਮੈਂ ਤੈਨੂੰ ਕਹਦਾ ਨਾ ਨਾ ਨਾ
ਦੇਖ ਲੈ ਹੁਣ ਤਾਂ ਨਵਾਂ ਸਾਲ ਆ, ਕਿਲੋ ਘਟਾ ਦੇ ਜਿਹੇ ਹੈ। ਇੱਕ ਗੱਲ ਦੱਸਦਾ ਨਾ, ਲਾਂਬਾ ਕਦੇ ਸੱਜਣ ਦਾ ਆਇਆ ਨਹੀਂ, ਵੀਡੀਓ ਕਾਫੀ ਗਿਣਤੀ ਚ ਪਾ ਦੀਆਂ।
ਆ ਆਪਾਂ ਮੰਡੀ ਜਾਂਦੀ ਨਹੀਂ ਮਾਲ ਲੈਣ, ਮੰਡੀ ਵਾਲਾ ਮਾਲ ਲੈਂਦੇ ਨਹੀਂ।
ਜਿਹੜੇ ਜਿਹੜਿਆਂ ਦਾ ਲਾਂਬਾ ਮੇਰੇ ਕੋਲੇ ਆ ਗਿਆ ਉਹਨਾਂ ਤੇ ਲਖੀਰ ਆਪਾਂ ਨੇ ਮਾਰਤੀ, ਤੇ ਜਿਹੜੇ ਦਾ ਹੋਰ ਆ ਗਿਆ ਉਹ ਤੇ ਵੀ ਮਾਰ ਦਾਂਗੇ। ਆਪਣੀ ਰਿਸ਼ਤੇਦਾਰੀ ਕਿਸੇ ਨਾਲ ਨਹੀਂ ਹੈਗੀ, ਕੰਮ ਜਮਾ ਸਿੱਧੀ ਚੱਲੂ ਨਿੰਮੇ,
ਹਾਂਜੀ, ਕੰਮ ਸਾਫ ਸੁਥਰਾ ਕਰੋ।
ਕੰਮ ਸਾਫ ਸੁਥਰਾ ਚੱਲੂਗਾ। ਜਿਹੜਾ ਤਿੰਨ ਪੰਜ ਕਰੂਗਾ, ਕਿਸੇ ਨਾਲ ਠੱਗੀ ਚੋਰੀ ਕਰੂਗਾ, ਉਹਦੀ ਮੁੜ ਕੇ ਵੀਡੀਓ ਬਣਾਉਣੀ ਨਹੀਂ, ਲਖੀਰ ਮਾਰ ਦੇਣੀ ਹੈ ਇਹ ਗੱਲ ਤੇ।
ਹਾਂਜੀ ਹਾਂਜੀ, ਆ ਦੇਖੀ ਚੀਜ਼ ਕੀ ਚੀਜ਼ਾਂ ਨੇ। ਅਲਾ ਕਹਿੰਦਾ ਹਰਿਆਣੇ 'ਚ ਹਰੇਕ ਬੰਦੇ ਮਈਆਂ ਲੈਂਦੇ ਨੇ, ਕਹਿੰਦਾ ਦੇਖ ਆ ਆ ਆ ਹੁੰਦੀਆਂ ਨੇ ਹਰਿਆਣੇ ਦੀਆਂ ਚੀਜ਼ਾਂ।
ਦੇਖੀ, ਠੀਕ ਹੈ ਗੱਲ। ਤੇ ਜਿੰਨਾ ਬੌਲਾ ਦੱਸਾਂਗੇ ਨਿੰਮੇ, ਡੰਗ ਦੋ ਡੰਗ ਚਵਾ ਦਾਂਗੇ।
ਮੈਂ ਕਹਿੰਦਾ ਬਾਈ ਚਾਰ ਡੰਗ ਚੋਂ ਮੈਨੂੰ ਕੋਈ ਵਹਿਮ ਹੀ ਨਹੀਂ।
ਠੀਕ ਹੈ ਗੱਲ ਆ।
ਹਾਂਜੀ
ਜਿਹੜਾ ਵਹਿਮ ਕਰੂਗਾ ਫਿਰ ਐ ਸਮਝ ਲੈ ਵੀ ਉਹਦੀ ਚੀਜ਼ ਖੋਟੀ ਹੈ।
ਹਾਂਜੀ ਹਾਂਜੀ,
ਪੰਜਾਬੀ 'ਚ ਗੱਲ ਹੈ ਇੱਕ ਜਮੀ ਮਲਵਈ ਭਾਸ਼ਾ 'ਚ।
ਚੀ ਚੀਜ਼ ਦੇਖ ਲਾ।
ਇਹਦੇ ਪੈਸੇ ਕਿੰਨੇ ਲੈਣੇ,
ਪੈਸੇ ਅੱਜ ਨਵੇਂ ਸਾਲ ਤੇ ਜਮਾਂ ਜਾਇਜ਼ ਲਵਾਂਗੇ।
ਕਿੰਨੇ ਲਵਾਂਗੇ,
ਝੋਟੀ ਤਾਂ ਹੈਗੀ ਢਾਈ ਲੱਖ ਦੀ, ਅੱਜ ਇੱਕ ਲੱਖ ਪਚਵੰਜਾ ਹਜ਼ਾਰ ਲਵਾਂਗੇ।
ਕਿੰਨੇ ਲਵਾਂਗੇ ਆਪਾਂ? ਇੱਕ ਪਚਵੰਜਾ।
ਇੱਕ ਪਚਵੰਜਾ ਲੈਣਾ ਬਸ।
ਐਂ ਦੀ ਹੋ ਕੇ ਇਹਦੇ ਫੇਸ ਤੇ ਵੀ ਮਾਰ ਗਿਆ ਕੈਮਰਾ ਓਏ, ਸਿੰਗਾਂ ਸੁੰਗਾਂ ਦੀ ਕੁਆਲਿਟੀ ਕਰਾ ਦੇ ਚੈੱਕ। ਆ ਗਈ ਨਵੇਂ ਹਾਣ ਚ, ਸੂਆ ਦੂਜਾ, ਮਿਲਕ ਵਾਲੀ ਵੀ ਆ, ਬਿਊਟੀ ਵਾਲੀ ਵੀ ਆ, ਤੇ ਨਾਲ ਇਹਦੇ ਸੱਜਣੋਂ ਕੱਟੀ ਵੀ ਆ ਗਈ। ਤੇ ਹੁਣ ਆ ਜਾ ਮੁੜਿਆ ਦੋ ਨੰਬਰ ਵਾਲੀ ਤੇ, ਖੜੀ ਰਹਿਣ ਦੇ, ਖੜੀ ਰਹਿਣ ਦੇ, ਇੱਥੇ ਹੀ ਮਾਰ ਦੇ ਕੈਮਰਾ।
ਹਾਂ ਨਾਲ
ਪਹਿਲਾਂ ਤੇ ਆਰਡਰ ਤੇ ਮਾਰ ਗਰੀ, ਬਾਕੀ ਚੀਜ਼ਾਂ ਇਹਦੀਆਂ ਫੇਰ ਹੀ ਦਿਖਾਵਾਂਗੇ।
ਸੂਆ ਕਿਹੜਾ ਨਿੰਮੇ?
ਇਹਦਾ ਤੀਜਾ।
ਤੀਜਾ ਸੂਆ।
ਹਾਂ, ਚਾਹੇ ਆਪਾਂ ਦੂਜੇ ਕਹਿ ਦਈਏ, ਆਪਾਂ ਝੂਠ ਨਹੀਂ ਬੋਲਣਾ।
ਤੋਰ ਬਾਈ ਖੋਲ ਕੇ। ਆ ਗਈ ਮੈਂ ਬਾਡੀ ਵਾਲੀ। ਠੀਕ ਹੈ ਗੱਲ। ਸੂਆ ਤੀਜਾ ਤੇ ਬਾਡੀ ਵਾਲੀ ਮੈਂ ਆ, ਚੜਾਈ ਫੁੱਲ ਆ, ਜਿਵੇਂ ਆ ਚੀਜ਼ਾਂ ਦੀ ਆ ਗਈ ਉੱਤੋਂ ਬਾਡੀ ਦੀ।
ਇਸ ਟਾਈਮ ਨੌ ਕਿਲੋ ਟਾਈਮ ਦਾ ਦੁੱਧ ਚਵਾ ਕੇ ਦੇਊਂ, ਅਠਾਰਾਂ ਕਿਲੋ ਜਮਾ ਅਠਾਰਾਂ ਕਿਲੋ ਚਵਾ ਕੇ ਦੇਊਂਗਾ।
ਡੰਗ ਦਾ। ਕਿੰਨੇ ਦਿਨ ਹੋ ਗਏ ਸੂਈ ਨੂੰ?
ਸੂਈ ਨੂੰ ਹੋ ਗਿਆ ਹਫਤਾ।
ਬੱਚਾ ਨਾਲ ਕੀ ਆ?
ਕੱਟੀ।
ਨਾਲ ਵੀ ਕੱਟੀ, ਸੂਈ ਵੀ ਹਫਤੇ ਦੀ, ਦੁੱਧ ਮਿਲੂ ਅਠਾਰਾਂ ਕਿਲੋ।
ਹਾਂ, ਸੂਈ ਵੀ ਹਫਤੇ ਦੀ, ਅਠਾਰਾਂ ਕਿਲੋ ਤਿਆਰ ਕੰਡੇ ਦਾ।
ਚਵਾਈ ਕਿੰਨੀ ਕੁ ਮੋਟੀ ਆ ਦੀ,
ਚਬਾਈ ਜਿਹੋ ਜਿਹਾ ਥਣ ਲੱਗਿਆ ਉਹੀ ਜਿਹੀ ਧਾਰ ਸੁੱਟੂਗੀ।
ਜਿਵੇਂ ਬਾਥਰੂਮ 'ਚ ਟੂਟੀ ਲੱਗੀ ਹੁੰਦੀ ਆ।
ਹਾਂ ਹਾਂ
ਚਵਾਈ ਵੀ ਫਿਰ ਟੂਟੀ ਨਾਲ ਦੀ ਆ।
ਹਾਂ
ਨਿੰਮਾ ਕਹਿੰਦਾ ਚੱਬੇ ਕੱਢਣੇ ਨੇ, ਚਾਹੇ ਵੀਡੀਓ ਦੋ ਦਿਨ ਨਾ ਕਹਿੰਦਾ ਕੋਈ ਲੇਟ ਹੀ ਹੋ ਜੇ।
ਹਾਂ ਹਾਂ
ਉਹ ਕਿਹਾ ਸੀ ਮੈਨੂੰ ਬਾਈ ਨੇ, ਕਹਿੰਦਾ ਨਵੇਂ ਸਾਲ ਵਾਲੇ ਦਿਨ ਨਾ ਪੜਾਕੀ ਪਾਉਂਗਾ, ਬੰਬੇ ਲਿਆਉਂਗਾ ਕਿਧਰੋਂ ਭਾਲ ਕੇ। ਗੱਲ ਵੀ ਹੋ ਗਈ ਉਹੀ ਫਿਰ। ਇਹਦੇ ਥੱਲੇ ਅਠਾਰਾਂ ਕਿਲੋ ਦੁੱਧ ਤਿਆਰੀ ਦਾ, ਨਾਲ ਕੱਟੀ।
ਚੱਲ ਪੁੱਤ,
ਤੇ ਇੱਥੋਂ ਗਰੀ ਆਰਡਰ ਦਿਖਾ ਦੂੰ ਓਏ। ਲੈ ਚੱਲ ਲੈ ਚੱਲ, ਖੜਨੀ ਖੁੜਨੀ ਆਏ ਆ ਕੱਟੀ ਦੀ, ਜਿਵੇਂ ਮੇਲੇ 'ਚ ਪਸ਼ੂ ਖੜਦੇ ਹੁੰਦੇ ਨੇ ਗਰਦਨ ਚੱਕ ਕੇ ਤਾਂ। ਲੈ ਚੱਲ ਲੈ ਚੱਲ। ਤੇ ਇੱਥੋਂ ਆਰਡਰ ਕੁਆਲਿਟੀ, ਥਣ ਦਾ ਸਾਈਜ਼ ਤੇ ਬਾਡੀ ਜਾਨ ਵੀ ਫੁੱਲ ਆ, ਹਰੇਕ ਪੱਖ ਤੋਂ ਟੌਪ ਕੁਆਲਿਟੀ ਦੇ ਵਿੱਚ ਆਉਂਦੀ ਆ ਝੋਟੀ ਜੇ ਗੱਲ ਕਰ ਲਈਏ। ਲੈ ਚੱਲ ਕਿੱਲੇ ਤੇ ਬਈ, ਅਠਾਰਾਂ ਕਿਲੋ ਡੰਗ ਦੋ ਡੰਗ ਤਸੱਲੀਆਂ ਕਰਕੇ ਲੈ ਕੇ ਜਾਇਓ ਜਮਾ।
ਮੈਂ ਕਹਿੰਦਾ ਤਸੱਲੀਆਂ ਕਰਕੇ ਐਨ ਵਹਿਮ ਕੱਢ ਕੇ ਦੇਵਾਂਗੇ।
ਠੀਕ ਆ ਗੱਲ। ਇੱਥੋਂ ਦਿਖਾ ਗਰੀ ਆਰਡਰ ਓਏ, ਇੱਥੋਂ ਆਰਡਰ ਕੁਆਲਿਟੀ ਕਰਾ ਦੇ ਚੈੱਕ।
ਆ ਚੀਜ਼ਾਂ ਦੇਖ ਇਹਦੇ ਕੀ ਲੱਗੀਆਂ ਨੇ, ਦੇਖ ਨਸਾਂ ਦੇਖ।
ਤੇ ਬਾਕੀ ਥਣ ਦਾ ਸਾਈਜ਼ ਇਹ ਦੱਸਦਾ ਵੀ ਮੱਛੀ ਮੋਟਰ ਵਾਲਾ ਕੰਮ ਇਹ ਹੋਊਗਾ ਇਹਦਾ।
ਆ ਜਾ ਇੱਧਰ, ਆ ਜਾ ਇੱਧਰ ਆਈ,
ਪਰਲੇ ਬੰਨੇ ਵੀ ਦਿਖਾ ਦੇ ਗਰੀ ਓਏ, ਇਹ ਬੋਚ ਕੇ ਬੋਚ ਕੇ ਬੋਚ ਕੇ ਦਿਖਾ ਦੋ ਮਾੜਾ ਜਿਹਾ, ਕੈਮਰੇ ਦੀ ਗੌਰ ਰੱਖਿਆ ਕਰੋ ਆਲੇ ਦੁਆਲੇ।
ਦੇਖੀ ਦੇਖੀ ਧਾਰ ਵੀ ਫਿਰ ਦਿਖਾ ਦਾਂ।
ਓਏ ਤੰਗ ਨਾ ਕਰ, ਪਰੇਸ਼ਾਨ ਨਾ ਕਰ ਬੱਚੇ ਤੋਂ ਬਿਨਾਂ।
ਨਾ ਨਾ ਨਾ,
ਪੈਸੇ ਨੇ ਮਿਲਾ ਦੇ ਕਿੰਨੇ ਲੈ ਲਾਂਗੇ ਜੀ?
ਹਾਂ ਪੈਸੇ ਜਮਾ ਇਹਦਾ ਅੱਜ ਲਵਾਂਗੇ ਸਵਾ ਦੋ ਲੱਖ
ਦੋ ਲੱਖ ਤੇ ਪੱਚੀ ਹਜ਼ਾਰ।
ਪੱਚੀ ਹਜ਼ਾਰ ਲੈਣਾ ਬਸ, ਜ਼ਿਆਦੇ ਇਹ ਚ ਕੋਈ ਮਾਨਤਾ ਨਹੀਂ ਹੋਊਗਾ।
ਠੀਕ ਹੈ ਵੀ ਜ਼ਿਆਦੇ ਫਰਕ ਵਾਲਾ ਕੰਮ ਨਹੀਂ ਹੈਗਾ।
ਹੂੰ ਨਾ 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 ਨਾ, ਸੱਤ ਦੁੱਧ ਅਠਾਰਾਂ ਕਿਲੋ ਚਵਾ ਕੇ ਦੇਊਂਗਾ।
ਦੁੱਧ ਅਠਾਰਾਂ ਕਿਲੋ,
ਦੋ ਲੱਖ ਮੈਲੇ ਹਜੇ ਚੱਲੀ ਨਹੀਂ, ਦੋ ਲੱਖ ਪੱਚੀ ਹਜ਼ਾਰ ਬਸ ਲੈਣਾ ਇਹਦਾ।
ਮੈਲੇ ਤਾਂ ਨਹੀਂ ਲੱਗੀ? ਦੁੱਧ ਅਠਾਰਾਂ ਚ ਪਾ ਕੇ ਕਿੰਨਾ ਦੁੱਧ ਕਰ ਦੂਗੀ ਮੈਲੇ ਲੱਗ ਕੇ?
ਹਾਂ, ਵੀਹ ਪਲੱਸ।
ਵੀਹ ਕਿਲੋ।
ਹੂੰ
ਤੇ ਬਾਕੀ ਕੁਆਲਿਟੀ ਝੋਟੀ 'ਚ ਹੈਗੀ ਆ ਸੌ ਦੀ ਸੌ। ਬਾਕੀ ਚੈੱਕ ਕਰਕੇ ਆਪਦੀ ਜੱਜਮੈਂਟ ਨਾਲ ਪਸ਼ੂ ਖਰੀਦਣ ਦਾ ਫਰਜ਼ ਹੁੰਦਾ ਸੋਡਾ, ਤੇ ਮੇਰਾ ਕੰਮ ਹੁੰਦਾ ਟੌਪ ਤੋਂ ਟੌਪ ਚੀਜ਼ ਸੋਨੂੰ ਮੈਂ ਦਿਖਾ ਦਾਂ।
ਇੱਧਰ ਦੇਖ, ਦੇਖ ਚੀਜ਼ਾਂ ਦੇਖ,
ਤੇ ਹੁਣ ਆ ਜਾ ਤਿੰਨ ਨੰਬਰ ਵਾਲੀ ਤੇ,
ਇਹ ਜੈਡ ਬਲੈਕ ਆ ਪੂਰੀ।
ਪੂੰਜੜ ਤੱਕ।
ਮੈਂ ਕਹਿੰਦਾ ਪੁੰਜੜ ਤੱਕ ਦੇਖ ਲੈ ਜਮਾ ਪਿਓਰ ਮੋਹਰਾ ਦੀ।
ਸੂਆ ਸੂਆ ਕਿੰਨੇ ਦਿਨ ਹੋ ਗਏ ਸੂਈ ਨੂੰ?
ਦੂਜਾ ਛੇ ਦਿਨ
ਬੱਚਾ
ਬੱਚਾ ਮੈਂ ਦੇਖ ਲਾਂ ਇੱਕ ਮਿੰਟ। ਤੋਰ ਤੋਰ ਤੋਰ।
ਬੱਚਾ ਵਪਾਰੀ ਘੱਟ ਹੀ ਦੇਖਦੇ ਹੁੰਦੇ ਨੇ, ਉਹ ਫੋਨ ਤੇ ਪੁੱਛ ਲਿਓ, ਕੋਈ ਗੱਲ ਨਹੀਂ ਕਿ ਲਵੀ ਬੈਠਾ ਹੈ।
ਕੱਟਾ।
ਨਾਲ ਆ ਗਿਆ ਬੁੱਲ, ਲੈ ਚੱਲ ਐਨੂੰ ਘੁਮਾ ਲੈ।
ਪੰਦਰਾਂ ਕਿਲੋ ਦੁੱਧ ਤਿਆਰ ਕੰਡੇ ਦਾ,
ਕਿੰਨੇ ਦਿਨ ਦੀ ਸੂਈ ਥੱਲੇ?
ਹਫਤੇ ਤੋਂ ਅੰਦਰ ਆ।
ਆ ਜਾ ਉਰਲੇ ਬੰਨੇ, ਹਫਤੇ ਦੇ ਅੰਦਰ ਹੀ ਆ ਕੇਸ।
ਬੱਚਾ ਦੇਖ ਲਾ,
ਦੁੱਧ ਬਾਈ ਕਹਿੰਦਾ ਪੰਦਰਾਂ ਕਿਲੋ ਆ, ਕਿਉਂਕਿ ਯਕੀਨ ਕਰਨਾ ਮੈਨੂੰ ਪਤਾ ਔਖਾ, ਯਕੀਨ ਕਰਨਾ ਔਖਾ ਹੋ ਜਾਂਦਾ, ਪਰ ਬਾਈ ਕਹਿੰਦਾ ਇਹ ਕੁਆਲਿਟੀ ਦੀਆਂ ਚੀਜ਼ਾਂ ਆ ਗਈਆਂ।
ਜਿਹੇ ਜਿਹਾ ਥਣ ਲੱਗਿਆ ਉਹੀ ਜੀ ਚਬਾਈ। ਰੋਕੀ ਰੋਕੀ ਰੋਕੀ। ਇਹ ਇਹ ਹਰਿਆਣੇ ਦੀਆਂ ਚੀਜ਼ਾਂ ਨੇ ਨਾ, ਇਹ ਨਜ਼ਾਰਾ ਲੈ ਲੈ ਦੇਖੀ ਦੇਖੀ ਲੈ, ਇਹ
ਠੀਕ ਆ ਗੱਲ। ਤੇ ਸੁਭਾਅ ਆ ਗਿਆ ਗਾਂ ਵਾਲਾ ਸਿਸਟਮ ਯਾਰ।
ਚਵਾਈ ਆ ਗਈ ਫੁੱਲ ਠੋਸ।
ਅੱਜ ਤਾਂ ਮੈਂ ਯਾਰ ਵਹਿਮੇ ਕੱਢ ਦੂੰ ਲੋਕਾਂ ਦੇ ਹੋਰ ਦਾ।
ਨਿੰਮਾ ਕਹਿੰਦਾ ਵਹਿਮ ਹੀ ਕੱਢਣੇ, ਥੱਲੇ ਨਾ ਖਰਾਬ ਕਰ, ਥੱਲੇ ਨਾ ਖਰਾਬ ਕਰ।
ਹਾਂ
ਲੈ ਪਾਸ ਵੀ ਤੁਹਾਨੂੰ ਇਹ ਕਰਾ ਕੇ ਦੇਤੀ, ਚਬਾਈ ਵਾਲਾ ਕੰਮ ਵੀ ਤੁਹਾਡਾ ਨਿਬੇੜਤਾ। ਬਾਕੀ ਦੁੱਧ ਜਿੰਨਾ ਬਾਈ ਨੇ ਦੱਸਿਆ ਉਹ ਤਸੱਲੀ ਕਰਕੇ ਲਿਜਾਣ ਦਾ ਤੁਹਾਡਾ ਸੱਜਣੋਂ ਫਰਜ਼ ਬਣਦਾ।
ਹਾਂ, ਚੱਲ ਬਈ,
ਤੇ ਲੈ ਆ ਇੱਧਰ ਨੂੰ, ਜੈਡ ਬਲੈਕ ਆ ਗਈ ਬਿਲਕੁਲ ਨਾਲ ਮੇਲ ਕਾਫ, ਸੂਆ ਦੂਜਾ, ਪੰਦਰਾਂ ਕਿਲੋ ਬਾਈ ਕਹਿੰਦਾ ਕੰਡੇ ਤੇ ਰੱਖਣ ਵਾਲਾ ਹਾਜ਼ਰ।
ਜੈਡ ਬਲੈਕ ਪੂਰੀ। ਹੂੰ
ਕਮੈਂਟ ਵੀਰ ਬਣ ਕੇ ਦੇਖ ਕੇ ਕਰਿਓ ਜਿਹੜਾ ਸੱਜਣ ਕਰੂਗਾ, ਕਿਉਂਕਿ ਨੇੜੇ ਆ ਕੇ ਤਸੱਲੀ ਕਰ ਲਿਓ ਜਿਹਨੂੰ ਕੋਈ ਸ਼ੱਕ ਜਾਂ ਲੱਗੂਗਾ ਗੱਲ ਦਾ।
ਹਾਂ,
ਐਵੇਂ ਕਮੈਂਟ ਕਰਨ ਦਾ ਵੀ ਫਾਇਦਾ ਨਹੀਂ ਹੁੰਦਾ ਜਿਹੜੇ ਸੱਜਣ ਨੇ ਨਾਂ ਲੈਣੀ ਹੋਵੇ।
ਇੱਧਰ ਦੇਖੀ ਚੀਜ਼ ਦੇਖੀ, ਦੇਖ
ਤੇ ਬਾਕੀ ਬਾਡੀ ਦਿਖਾ ਗੈਰੀ ਉੱਤੇ ਵੀ, ਬਾਡੀ ਦੇਖ, ਬਾਡੀ ਵੀ ਦਿਖਾ ਦੇ, ਤਸੱਲੀਆਂ ਕਰਾ ਦੇ ਹਰੇਕ ਪੱਖ ਤੋਂ। ਇਹਦੇ ਨਿੰਮੇ ਕਿੰਨੇ ਪੈਸੇ ਲੈ ਲਾਂਗੇ,
ਇਹਦੇ ਵੀ ਜਾਇਜ਼ੇ ਰੁਪਈਏ ਲਵਾਂਗੇ ਇਹਨਾਂ, ਇੱਕ ਲੱਖ ਪੈਂਹਠ ਹਜ਼ਾਰ ਲਵਾਂਗੇ ਇਹਦਾ ਤਿੰਨ ਨੰਬਰ ਦਾ।
ਕਿੰਨੇ ਲਵਾਂਗੇ? ਤਿੰਨ ਨੰਬਰ ਤੇ ਆ ਗਏ।
ਹਾਂ ਹਾਂ ਹਾਂ, ਇਹ ਆ ਗਈ ਤਿੰਨ ਨੰਬਰ ਤੇ।
ਸੰਪਰਕ ਨੰਬਰ ਵੈਜ ਬਾਈ ਨਾਲ ਕਰ ਲਿਓ। ਹੁਣ ਮਾਰਦੇ ਗਰੀ ਚਾਰ ਨੰਬਰ ਵਾਲੀ ਤੇ। ਲੈ ਪੂੰਛ ਨੂੰ ਚਾਹੇ ਇਹਦੀ ਨੂੰ ਗੰਢੇ ਦੇ ਦਿਓ। ਇਹ ਬਰੀਕੀਆਂ ਹੁੰਦੀਆਂ ਨੇ ਪਸ਼ੂ 'ਚ,
ਪਿੰਡਾ ਦੇਖੀ, ਪਿੰਡਾ ਝੋਟੀ ਤੇ ਦੇਖੀ,
ਤੇ ਚਮੜੀ ਬਿਲਕੁਲ ਬਰੀਕ ਚਮੜੀ ਆ, ਸ਼ੀਸ਼ੇ ਵਾਂਗੂ ਚਮਕਦੀ ਆ।
ਤਿੰਨ ਫੁੱਟ ਚੜਾਈ ਪਈ ਆ ਉਰੋਂ।
ਬਾਕੀ ਸੱਜਣ ਕਹਿੰਦੇ ਨੇ ਵੀ ਤੇਲ ਲਾ ਕੇ ਚਮਕਾ ਦੇਣਾ, ਤੇਲ ਲਾ ਕੇ ਵੀ ਉਹਨਾਂ 'ਚ ਹੀ ਚਮਕ ਆਊਗੀ ਜਿਹੜੀ 'ਚ ਕੁਆਲਿਟੀ ਹੁੰਦੀ ਹੈ।
ਹਾਂ ਹਾਂ,
ਇਹ ਆ ਗਈ ਚਾਰ ਨੰਬਰ ਤੇ, ਸੂਆ ਦੂਜਾ, ਇਹ ਹੈਗੀ ਗੱਭਣ। ਤੋਰ ਦੇ ਬਾਈ। ਆਰਡਰ ਬਣਾਊਗੀ ਫੁੱਲ ਸਾਈਜ਼ ਦਾ, ਸ਼ੂ ਤੱਕ ਦਾ, ਥਣ ਦਾ ਸਾਈਜ਼ ਬਹੁਤ ਸੋਹਣਾ, ਤੇ ਬਾਕੀ ਗਾੜੀ ਪਛਾੜੀ ਦੀ ਝੋਟੀ ਚੰਗੀ ਆ ਹਰੇਕ ਪੱਖ ਤੋਂ। ਇਹ ਬਰੀਕ ਆ ਗਈਆਂ ਝੋਟੀਆਂ ਫੁੱਲ ਬਰੀਕੀ ਦੇ ਵਿੱਚ, ਹਰਿਆਣੇ ਦਾ ਮਾਲ ਆ ਗਿਆ ਸਾਰਾ ਗਰੰਟੀ ਨਾਲ। ਆਰਡਰ ਬਣਾਊ ਫੁੱਲ ਸਾਈਜ਼ ਚ। ਦਿਨ ਕਿੰਨੇ ਕੱਢ ਸਕਦੇ ਨੇ? ਮੈਂ ਇੱਕ ਹਫ਼ਤਾ ਬਾਕੀ ਆ, ਇੱਕ ਹਫ਼ਤਾ ਇਹਦਾ ਬਾਕੀ ਆ।
ਹਫਤਾ ਕੱਢ ਕੱਢ ਜੂ ਜੀ।
ਲਿਆ ਮੋੜ ਲਿਆ, ਮੋੜ ਲਿਆ, ਮੋੜ ਲਿਆ, ਲੈ ਚੱਲ। ਕੱਦ ਵੀ ਚੰਗਾ ਝੋਟੀ ਦਾ, ਲੰਬਾਈ ਵੀ ਚੰਗੀ ਆ। ਸਭ ਤੋਂ ਮੈਂ ਸਭ ਤੋਂ ਮੇਨ ਗੱਲ ਆ ਜਿਹੜਾ ਯਾਰ ਥਾਣਾ, ਥਣ ਦਾ ਸਾਈਜ਼ ਬਾਹਲਾ ਟੌਪ ਕੁਆਲਿਟੀ ਦੇ ਵਿੱਚ ਆ ਗਿਆ।
ਥਣਾਂ ਦਾ ਗੈਪ ਵੀ ਦੇਖ ਲੈ ਕਿੱਥੇ ਕਿੱਥੇ ਪਿਆ। ਹਾਂ,
ਲੈ ਚੱਲ ਇਹਨੂੰ, ਲੈ ਚੱਲ, ਲੈ ਚੱਲ।
ਜਿਹੋ ਜਿਹਾ ਥਣ ਲੱਗਿਆ ਇਹੀ ਜਿਹੀ ਧਾਰ ਸਿੱਟਦੀ ਆ, ਰੋਕ ਲੈ ਝੋਟੀ।
ਮੋਟੀ ਨਾ ਉੱਥੇ ਕਿੱਲੇ ਤੇ ਕਿੱਲੇ ਤੇ ਸਾਫ਼ ਆਊਗੀ।
ਹਾਂ, ਮਹਾ
ਆ ਨੇੜੇ ਲਾ ਕੇ ਦਿਖਾ ਦੇ ਗੈਰੀ ਸਮਾਰ ਕੇ।
ਚੀਜ਼ ਦੇਖ ਲੈ ਕੀ ਆ।
ਤੇ ਆਰਡਰ ਐਨ ਬਣਾ, ਇੱਥੋਂ ਦਿਖਾ ਗੈਰੀ ਆਰਡਰ ਓਏ।
ਹੂੰ ਹਾਂ,
ਨਾਲੇ ਆ ਵੀ ਬਟਨ ਵਾਲੀ ਗਈ, ਬਟਨ ਵਾਲੀ ਝੋਟੀ ਆ ਗਈ। ਇਹਦੇ ਨਿੰਮੇ ਪੈਸੇ ਕਿੰਨੇ ਲਵਾਂਗੇ ਆਪਾਂ,
ਇਹਦੇ ਵੀ ਪੈਸੇ ਜਾਇਜ਼ੇ ਲਵਾਂਗੇ ਅੱਜ,
ਕਿੰਨੇ ਲਵਾਂਗੇ?
ਡੇਢ ਲੱਖ ਲੈਣਾ ਬਸ।
ਡੇਢ ਲੈਣਾ ਹੀ ਆ।
ਝੋਟੀ ਹੈਗੀ ਦੋ ਲੱਖ ਦੀ, ਡੇਢ ਲੈਣਾ।
ਜੇ ਕਿਸੇ ਸੱਜਣ ਨੇ ਜੋੜਾ ਪਾ ਲਿਆ ਇਕੱਠਾ,
ਜੋੜਾ ਪਿਆ ਮਾਨ ਕਰ ਦਾਂਗੇ, ਬਸ ਕਰਾਂਗੇ ਥੋੜਾ ਮੋਟਾ ਹੀ। ਅੱਜ ਰੇਟ ਖਿੱਚ ਕੇ ਪਾਏ ਨੇ ਪੂਰੇ।
ਜੋੜੇ 'ਚ ਪੰਜ ਡਾ ਦੇ, ਕੁਛ ਨਹੀਂ ਹੁੰਦਾ। ਪੰਜ ਹਜ਼ਾਰ ਜੋੜੇ 'ਚ ਕੁਛ ਨਹੀਂ ਹੁੰਦਾ।
ਪੰਜ ਤਾਂ ਧੱਕਾ ਹੋ ਜੂ ਨਾ, ਧੱਕਾ ਹੋ ਜੂ।
ਪਰ ਨਹੀਂ ਪੰਜ ਛੱਡ ਦਾਂਗੇ, ਇਹ ਛੱਡ ਦਾਂਗੇ, ਛੱਡ ਦਾਂਗੇ, ਕੁਛ ਨਹੀਂ ਹੁੰਦਾ ਆ।
ਮੇਰੀ ਗੱਲ ਤਾਂ ਸੁਣ ਚ, ਅੱਜ ਖਿੱਚ ਕੇ ਪਾਇਆ, ਚਲੋ ਤੇਰੀ ਮਰਜ਼ੀ ਦੀ ਹੁੰਦੀ।
ਨਹੀਂ ਜੋੜੇ 'ਚ ਪੰਜ ਡਾ ਦਾਂਗੇ, ਨਹੀਂ ਧੱਕੇ ਨਾਲ ਕੋਈ ਸੱਜਣ ਮੈਨੂੰ ਪਤਾ ਪਹੁੰਚ ਵੀ ਕਰਾ ਲੂਗਾ।
ਚਲੋ
ਹੁਣ ਮਾਰਦੇ ਆ ਪੰਜ ਨੰਬਰ ਵਾਲੀ ਝੋਟੀ ਤੇ, ਇਹ ਵੀ ਤੋਰ ਦੇ ਖੋਲ ਕੇ। ਇਹ ਸੂਈ ਹੋਈ ਆ, ਇਹ ਵੀ ਗੱਭਣਾ।
ਇਹ ਵੀ ਗੱਭਣ ਅੱਜ ਆ। ਹਾਂ, ਉਹ ਕੱਟੀ ਖੜੀ ਕਰ,
ਉਹ ਲੱਗਦੀ ਆਇਆ ਗਹਿਰੀ ਆਰਡਰ ਦੇ ਹਿਸਾਬ ਨਾਲ ਜਿਵੇਂ ਬਾਜ਼ਾਰ ਲੱਗੀ ਖੜੀ ਹੋਵੇ, ਅੱਗੇ ਪਿੱਛੇ ਦਾ ਆਰਡਰ ਰੱਖਦੀ ਆ। ਲੈ ਚੱਲ ਬਾਈ। ਤੇ ਇੱਥੋਂ ਇਹਦੇ ਥਣਾਂ ਦਾ ਗੈਪ ਦਿਖਾਈ, ਗੈਪ ਵੀ ਫੁੱਲ ਆ, ਇੱਧਰਲੇ ਬੰਨੇ ਦਿਖਾ ਦਾਂਗੇ ਇੱਥੋਂ ਥਣਾਂ ਦਾ ਗੈਪ।
ਲੈ ਜਾ ਲੈ ਜਾਈ।
ਇਹਦਾ ਸੂਆ ਕਿਹੜਾ ਨਿੰਮੇ?
ਇਹਦਾ ਵੀ ਦੂਜਾ
ਆ ਲਿਆ ਲਿਆ ਲਿਆ।
ਇੱਕ ਗੱਲ ਦੱਸਦਾ ਨਾ, ਕੱਦ ਇਹਦਾ ਆ ਗਿਆ ਦਰਮਿਆਨਾ, ਪਰ ਨਿੰਮਾ ਕਹਿੰਦਾ ਜਦੋਂ ਇਹਦੀ ਥੱਲੇ ਵਾਲੀ ਕੁਆਲਿਟੀ ਦੇਖੀ ਨਾ, ਖਰੀਦ ਆਪਾਂ ਨੇ ਲੈ ਲਈ,
ਪਰ ਇੱਕ ਗੱਲ ਸੁਣ ਲੈ, ਜਗਾੜ ਦੇਖ ਕੇ ਕਿ ਨਾ, ਇੱਕ ਮਿੰਟ, ਜਗਾੜ ਦੇਖ ਕੇ ਹਟਿਆ ਨਹੀਂ ਗਿਆ, ਜਗਾੜ ਦੇਖ ਕੇ ਨਹੀਂ ਹਟਿਆ ਗਿਆ।
ਪਿੱਛੇ ਨਹੀਂ ਮੁੜਿਆ ਗਿਆ। ਆਰਡਰ ਵੀ ਫੁੱਲ ਸਾਈਜ਼ ਦਾ ਬਣਾਊ, ਥਣ ਦਾ ਸਾਈਜ਼ ਵੀ ਸੋਹਣਾ, ਇੱਕ ਦੋ ਦਿਨ ਕੱਢੂ ਤੇ ਬਰੀਕੀਆਂ 'ਚ ਫੁੱਲ ਆ ਗਈ।
ਹਜੇ ਹਜੇ ਇੱਕ ਦੋ ਦਿਨ ਲਊਗੀ ਸੂਣ ਦੇ ਹਜੇ। ਹਾਂ, ਬਰੀਕੀ ਜੇ ਗਾਵਾਂ ਨੂੰ ਪਰਾਂ ਕਰਦੀ ਆ, ਜਰਸੀ ਗਾਵਾਂ ਵਾਲਾ ਜਗਾੜ ਆ ਇਹਦੇ।
ਠੀਕ ਹੈ ਗੱਲ। ਇਹ ਕਮਾਈ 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 ਇੱਥੋਂ ਕਮਾਈ, ਇੱਥੋਂ ਇੱਥੋਂ ਕਮਾ, ਇੱਥੋਂ ਕਮਾ ਕੇ ਦਿਖਾਈ ਕਰੀ, ਇੱਥੇ ਰੋਕ ਲਾ।
ਇੱਥੇ ਰੋਕ ਲਾ,
ਇਹ ਆ ਜਾ ਇੱਧਰ ਦੀ, ਇਹ ਇੱਥੋਂ ਇੱਥੋਂ ਦਿਖਾ ਹੁਣ ਥਣ ਦਾ ਗੈਪ ਦਿਖਾ।
ਇੱਥੇ ਦੇਖ ਲੈ।
ਗਾਂ ਵਾਲੇ ਬੰਨੇ ਆਰਡਰ ਅਗਲੇ ਥਣ ਤੋਂ ਤਕਰੀਬਨ ਤਕਰੀਬਨ ਇੱਕ ਗਿੱਠ ਅੱਗੇ ਆ, ਲੈ ਚੱਲ ਇਹਨੂੰ। ਤੇ ਪਿਛਾਂ ਵਾਲੇ ਬੰਨੇ ਵੀ ਆਰਡਰ ਫੁੱਲ ਰੱਖਦੀ ਆ, ਬਰੀਕੀਆਂ ਨੇ ਕੱਟੀ ਚ ਫੁੱਲ। ਸੂਆ ਕਿਹੜਾ ਦੱਸਿਆ ਬਈ ਦਾ?
ਦੂਜਾ ਦੂਜਾ ਦੁੱਧ ਦੇਊ ਪੰਦਰਾਂ ਪਲੱਸ।
ਕਿੰਨਾ ਕੁ ਦੁੱਧ ਪਾ ਦੂ ਤੇਰੇ ਤਜਰਬੇ ਨਾਲ? ਪੰਦਰਾਂ ਤੋਂ ਬਾਰੇ ਆ ਵੀਹ ਨਹੀਂ ਆਖਿਆ ਐਡਾ ਆਰਡਰ ਦੇਖ ਕੇ ਨਾ, ਜਿੱਡਾ ਕਿ ਇਹਦਾ ਵਜੂਦ ਆ।
ਹਾਂ, ਨਾ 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 ਨਾ, ਜਿੱਡਾ ਇਹਦਾ ਵਜੂਦ ਆ, ਪੰਦਰਾਂ ਪਲੱਸ ਦੁੱਧ ਇਹਨੇ ਦੇਣਾ।
ਇਹਦਾ ਪੈਸੇ ਕਿੰਨੇ ਲਵਾਂਗੇ ਇਹਦੇ?
ਪੈਸੇ ਜਾਇਜ਼ ਹੀ ਲਵਾਂਗੇ, ਇਹਦਾ ਲਵਾਂਗੇ ਇੱਕ ਲੱਖ ਵੀਹ ਹਜ਼ਾਰ।
ਇੱਕ ਲੱਖ ਤੇ ਵੀਹ ਹਜ਼ਾਰ ਕਰੀਆਂ ਇਹਨੂੰ। ਇੱਥੋਂ ਦਿਖਾ ਦੇ ਗਾਂ ਤੋਂ ਵੀ ਆਰਡਰ ਕਿੰਨਾ ਤੇ ਉੱਥੋਂ ਪਿਛਾਂ ਤੋਂ ਬਰਾਬਰ ਦਿਖਾਈ ਦੋ ਸਾਈਡਾਂ ਤੋਂ।
ਇਹਦਾ ਇਹਦਾ ਇੱਥੇ ਆਣਾ, ਇਹਦਾ ਇੱਥੇ ਆਣਾ ਜਗਾੜ, ਵੀਹ ਹਜ਼ਾਰ ਲੈਣਾ ਬਸ।
ਇਹਦਾ ਇੱਕ ਲੱਖ ਇੱਕ ਵੀਹ ਲੈ ਪਾ ਦੇ ਤੇ ਫੁਲਕਾਰੀ ਤੇ।
ਹਾਂ
ਹੁਣ ਆ ਜਾ ਮੀਣੀ ਝੋਟੀ ਤੇ, ਕੱਦ ਵਿੱਡ ਵਾਲੀ ਮੀਣੀ ਆ ਗਈ।
ਹਾਂ,
ਇੱਥੋਂ ਆਈਡੀਆ ਕਰਾ ਦੀ ਇਹਦੇ ਕੱਦ ਕਾਠ ਦਾ।
ਇੱਧਰ ਦੀ ਆ ਜਾਵਾਂਗੇ।
ਤੋਰ ਦੇ ਖੋਲ ਕੇ। ਸੂਆ ਕਿਹੜਾ ਜੀ?
ਦੂਜਾ
ਤੇ ਆਰਡਰ ਤੇ ਵੀ ਮਾਰ ਦੇ। ਹਾਂ, ਇਹਨੂੰ ਬਾਹਰਲੇ ਪਾਸੇ ਨੂੰ ਤੋਰ ਦੇ, ਬਾਹਰੋਂ ਐ ਇਹਨੂੰ ਘੁਮਾ ਲਿਆਈ ਫਿਰ।
ਸੂਈ ਨੂੰ ਤਾਜੀ ਜਮਾ ਤਾਜੀ ਸੂਈ ਹੈ,
ਸਿੰਘ ਦੋਨੇ ਪਿਓਰ ਮੀਣੀ ਆ ਗਈ ਆ, ਫੁੱਲੇ ਹਲਦੇ ਨੇ ਇਹਦਾ ਓਏ,
ਸਿੰਗ ਹੱਲੇ ਨੇ ਜਮਾ ਰੀਜਨਲ ਦੋਨੇ। ਹਾਂ ਹਾਂ ਹਾਂ, ਪਿਓਰ ਮੇ। ਹਾਂ ਚੱਲ ਬਈ, ਹਾਂ
ਐ ਫਿਰਦੇ ਨੇ ਭੱਜੇ। ਆ ਲੈ ਚਲਾ ਇਹਨੂੰ। ਕਿੰਨੇ ਦਿਨ ਦੀ ਸੂਈ ਹੋਊਗੀ?
ਹਫਤੇ ਦੀ ਹੋ ਗਈ।
ਬੱਚਾ
ਬੱਚਾ
ਕਰ ਲਿਆ ਕਰ ਚੈੱਕ ਪਹਿਲੀ।
ਇੰਨਾ ਯਾਦ ਨਹੀਂ ਰਹਿੰਦੇ। ਕੱਟਾ ਜੀ
ਨਾਲ ਆ ਗਿਆ ਮੇਲ ਕਾਫ, ਥਣ ਦਾ ਸਾਈਜ਼ ਇਹਦਾ ਵੀ ਬਹੁਤ ਸੋਹਣਾ। ਹਫਤੇ ਦੀ ਸੂਈ, ਥੱਲੇ ਦੁੱਧ ਕਿੰਨਾ ਨਿੰਮੇ ਹੁਣ?
ਪੰਦਰਾਂ ਕਿਲੋ ਐ ਚਬਾ ਕੇ ਦੇਵਾਂਗੇ ਜੀ, ਦੋ ਡੰਗ ਚੋ ਚਾਰ ਡੰਗ ਚੋ, ਆਪਾਂ ਨੂੰ ਕੋਈ ਵਹਿਮ ਨਹੀਂ।
ਡੰਗ ਦੋ ਡੰਗ, ਠੀਕ ਹੈ। ਬੈਮ ਬਾਈ ਕਹਿੰਦਾ ਕਿਸੇ ਪਸ਼ੂ ਦਾ ਨਹੀਂ, ਡੰਗ ਚੋਲੋ ਦੋ ਡੰਗ ਚੋਲੋ, ਕਿਉਂਕਿ ਚੀਜ਼ਾਂ ਦੁੱਧ ਵਾਲੀਆਂ ਆ ਗਈਆਂ। ਤੇ ਬਾਕੀ ਜਿਹੜੀ ਇਹਦੀ ਪਿੱਠ ਦੀ ਚੜਾਈ ਆ ਉਹ ਵੀ ਬਾਹਲੀ ਆ ਗਈ ਯਾਰ ਪਿਛਾਂ ਵਾਲੇ ਬੰਨਿਓ। ਕੱਦ ਵੀ ਫੁੱਲ ਆ, ਚੜਾਈ ਵੀ ਫੁੱਲ ਆ।
ਉੱਪਰੋਂ ਉੱਪਰੋਂ ਲਿਆ ਲਿਆ ਉੱਥੇ ਲਿਆ, ਉੱਪਰੋਂ ਦੇਖੀ,
ਆ ਲੈ ਆ, ਇਹਨੂੰ ਲੈ ਚਲ। ਫੁਲਕਾਰੀ ਚੱਕ ਕੇ ਉੱਤੋਂ ਬਾਡੀ ਵੀ ਦਿਖਾਵਾਂਗੇ ਇਹਦੀ। ਇਹ ਸ਼ੋਅ ਨੂੰ ਪਾਈਆਂ ਹੋਈਆਂ ਨੇ ਕਿਉਂਕਿ ਤੁਹਾਨੂੰ ਪਤਾ ਵੀ ਇਹ ਚੀਜ਼ਾਂ ਰੋਟੀ ਦਿੰਦੀਆਂ ਨੇ।
ਆਪਾਂ ਵਹਿਮੇ ਕੱਢ ਦਿੰਦੇ ਆ ਸਾਰੇ।
ਆ ਆਹ ਚੀਜ਼ ਦਿਖਾ ਇਹਦੀ ਉੱਤੋਂ ਚੜਾਈ ਚੜੂਈ ਕਿੰਨੀ ਆ ਗਈ, ਕੱਦ ਵੀ ਫੁੱਲ ਆ ਗਿਆ, ਚੜਾਈ ਵੀ ਫੁੱਲ ਆ ਗਈ।
ਦੇਖੀ,
ਇਹਦੇ ਪੈਸੇ ਕਿੰਨੇ ਲੈ ਲਾਂਗੇ ਨਹੀਂ?
ਇਹਦਾ ਲੈ ਲਾਂਗੇ ਇੱਕ ਲੱਖ ਬਾਹਠ ਹਜ਼ਾਰ ਬਸ, ਯੈਸ ਜਾਂ ਨੋ ਲੈਣਾ।
ਯੈਸ ਔਰ ਨੋ?
ਹਾਂ ਹਾਂ,
ਇੱਕ ਲੱਖ ਤੇ ਬਾਹਠ ਹਜ਼ਾਰ ਰੁਪਇਆ ਲੈਣਾ ਮੀਣੀ ਝੋਟੀ ਦਾ। ਤੇ ਹੁਣ ਮਾਰਦੇ ਅਗਲੀ ਤੇ ਕੈਮਰਾ, ਇਹਦੀ ਕੀ ਗੱਲਬਾਤ ਆ?
ਇਹ ਦੋ ਦੰਦ ਕੱਟੀ ਆ।
ਦੋ ਦੰਦ,
ਹਾਂ, ਦੋ ਦੰਦ, ਜੈਡ ਬਲੈਕ।
ਬੱਚਾ ਨਾਲ ਜੀ।
ਬੱਚਾ ਮੈਂ ਦੇਖਦਾ,
ਪੂੰਝੜ ਤੱਕ ਵੀ ਜੈਡ ਬਲੈਕ।
ਮੈਂ ਦੇਖ ਲਓ।
ਇੱਥੋਂ ਦਿਖਾ ਦੀ ਗੈਰੀ ਓਏ, ਪੂੰਛ ਵੀ ਜੈਡ ਬਲੈਕ ਆ ਗਈ। ਇਹ ਆ ਗਈ ਦੋ ਦੰਦ ਕੱਟੀ, ਸਿੰਗ ਆ ਗਿਆ ਜਮਾ ਬੰਦ। ਲੈ ਖੋਲ ਕੇ ਤੋਰ ਦੇ ਆ ਇਹਨੂੰ, ਬੱਚਾ ਬਾਅਦ ਚੋਂ ਦੇਖ ਲਾਂਗੇ ਇਹਦਾ ਆਪਾਂ ਕੀ ਆ।
ਤੋਰ ਦੇ
ਇਹਦੇ ਨਾਲ ਦਾ ਬੁੱਲ ਲੱਗਦਾ ਮੈਨੂੰ।
ਬੋਲਾ।
ਤਾਜੀ ਸੂਈ ਆ
ਰਾਸ ਹੋਈ ਆ।
ਰਾਤ ਦੀ।
ਇੱਧਰ ਆ ਪਹਿਲਾਂ
ਦੰਦ ਕਰਾ ਦੇ ਗੈਰੀ ਚੈੱਕ, ਚੌਕ ਦੇ ਦੰਦ ਚੱਕਦੀ ਆ ਨਾ।
ਦੇਖ। ਬਸ ਇੱਕ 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 ਪਾਸੇ ਵਾਲਾ ਚੱਕ ਲੈ, ਇੱਕ ਪਾਸੇ ਵਾਲਾ ਚੱਕੇ।
ਠੀਕ ਹੈ, ਇਹਨੂੰ ਤੁਸੀਂ ਦੋ ਮੰਨ ਲਿਓ, ਚਾਰ ਮੰਨ ਲਿਓ, ਉਹ ਤੁਹਾਡੀ ਸਮਝ ਆ, ਪਰ ਆ ਦੰਦਾਂ 'ਚ ਗਈ।
ਹਾਂ ਹੂੰ ਬੱਚੇ ਤੋਂ
ਬੱਚੇ ਕਰਕੇ ਤੁਰਦੀ ਨਹੀਂ, ਬੋਝ ਕੇ ਕੇਰਾਂ ਤੋਰਦੇ, ਮਾੜੀ ਦਿਖਾ ਕੇ ਤਸੱਲੀ ਕਰਾ।
ਹਜੇ ਭਲਾ ਭਲਾ ਜਾ ਤਾਰੇ ਦੇ ਦੀ।
ਆ ਲਾ ਦੇ ਇਹਦੀ, ਕੋਈ ਨਹੀਂ, ਆ ਫੁਲਕਾਰੀ ਲਾ ਦੇ ਇਹਦੀ, ਮੰਨਦੀ ਅਕਲ ਕਰਨੀ ਥੋੜੀ ਜੀ।
ਹਾਂ
ਤੇ ਬਾਕੀ ਥਣ ਦਾ ਸਾਈਜ਼, ਆਰਡਰ ਦਾ ਸਾਈਜ਼, ਪਹਿਲਣ ਦੀਆਂ ਜਿਹੜਾ ਆਰਡਰ ਹੁੰਦਾ ਉਹ ਚਾਲੀ ਪੰਤਾਲੀ ਦਿਨ ਤੱਕ ਰੈਡੀ ਹੁੰਦਾ ਬਾਈ, ਹਨਾ।
ਹਾਂ ਹਾਂ
ਤੇ ਆ ਗਈ ਜਿਵੇਂ ਸੱਜਣ ਕਹਿੰਦੇ ਨੇ ਗੁੱਦ ਵਾਲੀ ਆ ਗਈ, ਮੋਟੀ ਆ ਗਈ ਉੱਤੋਂ ਪੂਰੀ ਬਾਡੀ ਤੇ ਨਾ,
ਪੂਰੀ ਐਨ ਦੇਖੀ ਪੁੱਠਾ ਦੇਖੀ ਕਿੱਥੇ ਲੱਗਿਆ ਕੱਟੀ ਦਾ, ਆ ਦੇਖੀ।
ਫਿਲਮੀ ਐਕਟਰਨੀਆਂ ਵਰਗੀ ਝੋਟੀ ਆ।
ਹਾਂ
ਚੜਾਈ ਫੁੱਲ ਆ ਗਈ ਇਹਦੀ ਉੱਤੋਂ। ਚਬਾਈ ਦੀ ਕਿਵੇਂ ਨਿੰਮੇ?
ਚਬਾਈ ਵਾਲੀ ਵਧੀਆ, ਜਮਾ ਸੌ ਦੀ ਸੌ।
ਸੌ ਦੀ ਸੌ।
ਲਿਆ
ਕਮਾਲ ਆ ਬਾਈ, ਕਮਾਲ ਆ, ਕਮਾਲ ਆ, ਕਮਾਲ ਆ। ਬੰਨੇ ਹੋ ਜਾ ਮੜਾ, ਦਿਖਾ ਲੈਣ ਦੇ ਮੁੰਡੇ ਨੂੰ ਸਮਾਰ ਕੇ ਇੱਥੋਂ। ਹਾਂ ਬੰਦੇ ਬੰਦੇ ਕੋਈ ਨਹੀਂ ਬੰਦੇ।
ਲੈ ਜਾ ਲੈ ਜਾ ਹੋਰ ਬੰਦੇ ਕੋਈ ਨਾ।
ਸਿੰਗ ਆ ਗਿਆ ਬੰਦ ਤੇ ਝੋਟੀ ਆ ਗਈ ਜਮਾਂ ਐਨ ਗੋਲ ਮਟੋਲ, ਚੰਗੇ ਕੱਦ ਕਾਠ ਦੇ ਵਿੱਚ ਆ ਗਈ, ਛੋਟੇ ਕੱਦਾਂ 'ਚ ਕੱਦ ਨਹੀਂ ਆਉਂਦਾ। ਤੇ ਚੜਾਈ ਆ ਗਈ ਫੁੱਲ।
ਹਜੇ ਆ ਦੇਖੀ ਕੱਟੀ ਦੇ ਮਾਰੀ ਆਰਡਰ ਤੇ ਬੋਲਾ ਕੱਢਿਆ ਦਾ ਦੋ ਤਿੰਨ ਕਿਲੋ ਕੱਢ ਕੇ ਬੱਚੇ ਬੱਚੇ ਨੂੰ ਐਨ ਪਲਿਆ ਕੇ।
ਇੱਥੋਂ ਦਿਖਾ ਦੇ ਜੀ। ਠੀਕ ਹੈ ਗੱਲ। ਇਹਦਾ ਰੇਟ ਕੀ ਰਹੂਗਾ ਬਾਈ?
ਇਹਦਾ ਰੇਟ ਲਵਾਂਗੇ ਇਹਦਾ ਜਾਇਜ਼ ਜਮਾ ਇੱਕ ਲੱਖ ਚਾਲੀ ਹਜ਼ਾਰ, ਇੱਕ ਚਾਲੀ।
ਇੱਕ ਚਾਲੀ। ਤੇ ਹੁਣ ਮਾਰਦੇ ਅਗਲੇ ਨੰਬਰ ਵਾਲੀ, ਕਿਉਂਕਿ ਮੱਝਾਂ ਜ਼ਿਆਦੇ ਨੇ, ਮੈਂ ਤਾਂ ਕਰਕੇ ਤੁਹਾਨੂੰ ਫਟਾਫਟ ਹਰੇਕ ਪੱਖ ਤੋਂ ਹਰੇਕ ਐਂਗਲ ਤੋਂ ਦਿਖਾਉਣਾ।
ਹਾਂ ਇਹ ਦੂਜਾ ਸੂਆ, ਦੂਜਾ ਸੂਆ ਬੱਚਾ ਇਹਦਾ ਮੈਂ ਦੇਖਦਾ ਇੱਕ ਮਿੰਟ ਕੀ
ਬੱਚਾ ਨਾਲ ਬੱਚੇ ਦਾ ਪਹਿਲੀ ਕਰ ਲਿਆ ਕਰ ਚੈੱਕ। ਸੂਆ ਦੂਜਾ, ਸਿੰਗ ਗੋਲ, ਕੱਦ ਵੱਡਾ, ਬਾਡੀ ਫੁੱਲ ਚੌੜੀ। ਕਿੰਨੇ ਦਿਨ ਦਾ ਸੂਆ ਜੀ ਇਹਦਾ?
ਕੱਲ ਸੂਈ ਆ।
ਕੱਲ ਦੀ ਸੂਈ,
ਹਾਂ ਇਹਦੇ ਗੱਲ ਆ ਗਈ ਕੱਟੀ ਤੇ ਬੋਲਾ ਇਹਦਾ ਖਾਲੀ ਕਰਿਆ ਤਿੱਪੋ ਤਿੱਪਾ
ਇਹਦੇ ਨਾਲ ਕੱਟੀ ਆ ਤੇ ਬੱਚੇ ਦਾ ਨਾੜੂਆ ਵੀ ਨਾਲ ਹੀ ਆ। ਬੌਲੇ ਚੋਂ ਬਾਈ ਕਹਿੰਦਾ ਬਿਲਕੁਲ ਖਾਲੀ ਆ ਇਸ ਟਾਈਮ।
ਬਿਲਕੁਲ ਸਾਫ।
ਆ ਲੈ ਚੱਲ, ਲੈ ਚੱਲ ਬਾਈ, ਇੱਥੋਂ ਘੁਮਾ ਲਿਆ। ਇਹ ਕਿੰਨਾ ਕੁ ਪਾ ਸਕਦੀ ਆ?
ਇਹ ਦੁੱਧ ਦੇਊਗੀ ਵੀਰ ਪੰਦਰਾਂ ਤੋਂ ਪਲੱਸ ਹੀ ਦੇਊਗੀ।
ਪੰਦਰਾਂ ਕਿਲੋ ਮੰਨ ਲੈ, ਪੰਦਰਾਂ ਮੰਨ ਕੇ ਲੈ ਜਿਹੜੇ ਸੱਜਣ ਨੇ ਲਿਜਾਣੀ ਆ।
ਹਾਂ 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 ਪੰਦਰਾਂ ਮੰਨ ਕੇ ਲਓ। ਚੋਣ ਬਹੁਤ ਚੰਗਾ।
ਬਾਕੀ ਇੱਕ ਗੱਲ ਤੁਹਾਨੂੰ ਹੋਰ ਦੱਸਦਾ ਨਾ, ਤੁਸੀਂ ਖਰੀਦਣੀ ਆਪਦੀ ਜੱਜਮੈਂਟ ਨਾਲ।
ਇਹ ਬਸ ਹੁਣ ਆਈਏ ਆ, ਘੰਟਾ ਹੋਇਆ।
ਠੀਕ ਆ ਜੀ।
ਹਾਂ ਹਾਂ ਬਾਲੀ ਵਧੀਆ ਚਬਾਈ ਆ, ਚੋਣ ਵਾਲਾ ਵਧੀਆ।
ਹਾਂ ਬੰਦੇ ਬਾਈ, ਲੈ ਚੱਲ। ਚਵਾਈ ਦੀ ਕਿਵੇਂ ਆ ਇਹ? ਥਣ ਦਾ ਸਾਈਜ਼ ਬਹੁਤ ਸੋਹਣਾ ਤੇ ਥਣ ਵੀ ਚੰਗਾ ਲੱਗਿਆ।
ਹਾਂ
ਲੈ ਚੱਲ ਬਾਈ, ਲੈ ਚੱਲ, ਲੈ ਚੱਲ। ਥਣ ਦੀ ਸ਼ੇਪ ਵੀ ਬਹੁਤ ਸੋਹਣੀ ਆ ਗਈ, ਜਿਵੇਂ ਆਪਾਂ ਕਹਿ ਲਈਏ ਵੀ ਉੱਤੋਂ ਮੋਟਾ ਤੇ ਥੱਲਿਓਂ ਜਿਵੇਂ ਆਪਾਂ ਇਹਨੂੰ ਕਲਮੀ ਥਣ ਕਹਿ ਦਿੰਦੇ ਆ।
ਬੰਦ ਬੰਦ ਆ ਦੇਖੀ ਇੱਧਰ ਆ ਕੇ, ਇਹ ਇਹ ਆ ਦੇਖੀ, ਦੇਖ
ਤੇ ਨਾਲ ਇਹਦੇ ਆ ਗਈ ਬਾਈ ਕੱਟੀ। ਕੱਟੀ ਤੇ ਵੀ ਗਹਿਰੀ ਕੈਮਰਾ ਮਾਰਦੀ, ਨਾੜੂਆ ਦਿਖਾ ਦੀ ਬੱਚੇ ਦਾ, ਬਿਲਕੁਲ ਤਾਜੀ ਆ।
ਦੇਖੀ ਦੇਖੀ। ਲੈ ਫਿਰ ਆਪਾਂ ਇਹਦਾ ਵੀ ਵਹਿਮ ਕੱਢੇ ਦਿੰਦੇ ਆ। ਲੈ
ਆ ਗਾਂ ਵਾਲਾ ਕੰਮ ਹੀ ਆ, ਠੰਡੀ ਆ ਪੂਰੀ ਹੈ ਨਾ, ਚਬਾਈ ਦੀ ਮੋਟੀ ਆ ਗਈ ਫੁੱਲ।
ਆਪਾਂ ਬਰੀਡ ਵਾਲੇ ਡੰਗਰ ਲੈਣੇ, ਆਪਾਂ ਕੋਈ ਉਹ ਨਹੀਂ ਲੈਣੀ।
ਠੀਕ ਆ ਜੀ।
ਇਹਦੀ ਕੱਟੀ ਦਾ ਨਾੜੂਆ ਵੀ ਦਿਖਾ ਦੇ ਗਰੀ ਉਰਲੇ ਪਾਸੇ ਦੀ ਓਏ।
ਇੱਧਰ ਕੱਢ ਦੇ ਕੱਟੀ, ਦੇਖ ਲੈ ਨਾਲੇ।
ਹਾਂ, ਕੱਟੀ ਕੱਢ ਲੈ ਇਧਰਲੇ ਬੰਨੇ। ਕੱਟੀ ਦਾ ਨਾੜੂਆ ਨਾਲ ਹੀ ਆ, ਚੈੱਕ ਕਰਾ ਦੇ, ਤਸੱਲੀ ਕਰਾ ਦੇ ਸੱਜਣਾ ਦੀ, ਦੇਖਣ ਵਾਲਿਆਂ ਦੀ ਹਰੇਕ ਪੱਖ ਤੋਂ ਅੱਜ। ਇਹ ਨਾੜੂਆ ਇੱਥੋਂ ਦਿਖਾ ਦੇ, ਨਾੜੂਆ ਵੀ ਨਾਲ ਹੀ ਆ।
ਹਾਂ,
ਇਹਦਾ ਰੇਟ ਕੀ ਰਹੂਗਾ ਜੀ?
ਇਹਦਾ ਰੇਟ ਵੀ ਅੱਜ ਲੈਣਾ ਇੱਕ ਲੱਖ ਪੰਤਾਲੀ ਹਜ਼ਾਰ।
ਇੱਕ ਲੱਖ ਤੇ ਪੰਤਾਲੀ, ਸੂਆ ਦੂਜਾ।
ਝੋਟੀ ਦੋ ਲੱਖ ਦੀ ਆ, ਜੇ ਦੁੱਧ ਤਿਆਰ ਕਰਕੇ ਝੋਟੀ ਵੇਚੀਏ ਦੋ ਲੱਖ ਦੀ ਆ।
ਠੀਕ ਆ ਜੀ। ਉਹ ਹੁਣ ਆਹ ਟਰੱਕ ਤੇ ਵੀ ਮਾਰ ਦੇ ਗਰੀ ਓਏ,
ਇੱਧਰ ਇਹਦਾ ਫੋਰ ਬਾਈ ਫੋਰ ਆ।
ਇਹਦਾ ਟਰੱਕ ਆ ਜਿਵੇਂ ਟਰੈਕਟਰ ਨਹੀਂ ਆ ਰਹੇ ਫੋਰ ਬਾਈ ਫੋਰ ਆਉਣਾ।
ਹਾਂ, ਇਹਦਾ ਫੋਰ ਬਾਈ ਫੋਰ ਆ ਗਿਆ ਹੈ।
ਇੱਥੇ ਦਿਖਾ ਸਿਸਟਮ ਇਹਦਾ ਪਹਿਲਾਂ। ਇਹਦੇ ਨਾਲ ਬੱਚਾ ਕੀ ਆ ਬਾਈ?
ਇਹਦੇ ਗੱਲ ਬੂਰਾ ਬੁੱਲਾ।
ਬੂਰਾ।
ਹੂੰ ਹਾਂ,
ਉਹ ਬੈਠਾ ਓਏ, ਉਹ ਤੇ ਵੀ ਮਾਰ ਦੇ ਕੈਮਰਾ। ਇਹਦੇ ਨਾਲ ਆ ਗਿਆ ਬੂਰੇ ਰੰਗ ਦਾ ਕੱਟਾ। ਇਹਦਾ ਸੂਆ ਕਿਹੜਾ ਜੀ?
ਦੂਜਾ ਸਿੰਗ ਥੋੜਾ ਜਿਹਾ ਖੁੱਲਾ, ਪਰ ਸਰੀਰ ਵਾਲਾ ਅਸਲ ਆ।
ਸਿੰਗ ਦੇ ਹਿਸਾਬ ਨਾਲ ਤੀਜਾ,
ਇਹਦੀ ਵੀ ਫੁਲਕਾਰੀ ਤਾਰ ਕੀ ਦੇਖ ਲੈ ਫਿਰ, ਸਰੀਰ ਵਾਲਾ ਅਸਲ ਕਰਕੇ ਲੈ ਲਈ ਮੈਂ।
ਪੂਰੀ ਡਬਲ ਆ ਗਈ। ਕੱਦ ਵੀ ਫੁੱਲ ਵੱਡਾ, ਚੜਾਈ ਵੀ ਫੁੱਲ ਆ ਤੇ ਜਾਤ ਵੀ ਮੈਂ ਦੀ ਸੁੱਖ ਨਾਲ ਚੰਗੀ ਲੱਗਦੀ,
ਇਹਦਾ ਯਾਰ ਬਰੀਡ ਵਾਸਤੇ ਜੇ ਕਿਸੇ ਨੇ ਕਹਿਣਾ ਬੱਚੇ ਲੈਣੇ ਹੁਣ, ਮੈਂ ਤਾਂ ਇਹ ਤੋਂ ਸੀਮਨ ਲਵਾ ਕੇ ਬੱਚੇ ਲਓ।
ਚੰਗੇ ਬੱਚੇ ਪਾ ਸਕਦੀ ਆ।
ਹਾਂ, ਚੰਗੇ ਬੱਚੇ ਪਾਊਗੀ।
ਕਿੰਨੇ ਦਿਨ ਦਾ ਸੂਆ?
ਪੰਜਵਾਂ ਛੇਵਾਂ ਦਿਨ
ਕਿੰਨਾ ਬੋਲਾ ਹਾਜ਼ਰ ਹੈ?
ਬੋਲਾ ਹੁਣ ਹੋਊਗਾ ਚੌਦਾਂ ਪੰਦਰਾਂ ਕਿਲੋ ਤਿਆਰ ਹੋਊਗਾ, ਇਹਨੂੰ ਚਵਾ ਕੇ ਦੇਵਾਂਗੇ।
ਚੌਦਾਂ ਪੰਦਰਾਂ ਹੈਗਾ,
ਮੈਂ ਕਹਿੰਦਾ ਲੇਵਾ ਦੇਖ ਨਾੜਾਂ ਵਾਲਾ ਇਹਦਾ, ਥਣ ਤਾਂ ਦੇਖ ਕਿਹੋ ਜਿਹਾ ਲੱਗਿਆ।
ਦੇਖ ਲਾ। ਹਾਂ, ਤੇ ਰੰਗ ਰੁੰਗ
ਆਪਾਂ ਬਹਿਮੇ ਦੂਰ ਕੱਢ ਦਿੰਦੇ ਚੌਦਾਂ ਨੇ ਜੇ ਕਹੇ ਹੋਰ ਬੋਲ।
ਤੇ ਰੰਗ ਰੁੰਗ ਆ ਗਿਆ ਬਾਲਾ ਗਹਿਰਾ ਝੋਟੀ ਦਾ ਹਨਾ, ਵੱਡੀ ਬੁੱਢੀ ਵੀ ਫੁੱਲ ਆ ਗਈ।
ਹਾਂ, ਇਹ ਵੱਡੀ ਦੇਖੀ ਕਿੱਡੀ ਆ ਰੋਕੀ ਉਰੇ।
ਇੱਥੇ ਜੇ ਖੜਾ ਲਾ।
ਇਹਦਾ ਬਰੀਡ ਵਾਸਤੇ ਜੇ ਕਿਸੇ ਨੇ ਕਹਿੰਦਾ ਬੱਚੇ ਚੰਗੇ ਬੁੱਲ ਨਾਲ ਲਵਾ ਕੇ ਚੰਗੇ ਬੱਚੇ ਲੈਣੇ ਨੇ, ਬਰੀਡ ਵਾਲੀ ਮੈਂ ਆ ਇਹਦਾ।
ਹਾਂ, ਇੱਥੋਂ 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 ਮਾਰਦੇ ਗੱਦ ਨੇ, ਮੈਂ ਇਹਨੇ ਤੁਰ ਪੈਣਾ। ਦੂਆ ਨਾੜਾ ਨੂੜਾ ਦਿਖਾ ਦੇ। ਲੈ ਚੱਲ ਬਈ, ਲੈ ਚੱਲ, ਲੈ ਚੱਲ, ਪਰੇਸ਼ਾਨ ਨਾ ਕਰ।
ਹਾਂ,
ਤੇ ਬਾਡੀ ਵਾਲੀ ਮੈਂ ਆ ਗਈ, ਐਂ ਦਿਖਾ ਦੇ ਗਰੀ ਜਾ ਕੇ ਨੇੜੇ ਲਾ ਕੇ ਇੱਥੋਂ ਬਾਡੀ, ਕੱਦ ਬੈੱਡ, ਥਣ ਥਣ ਦਾ ਸਾਈਜ਼।
ਆ ਇਹ ਆ ਇਹ ਖੜੀ ਰਹਿਣ ਦੇ,
ਨਾਲ ਆ ਗਿਆ ਬੂਰਾ ਕੱਟਾ ਇਹਦੇ। ਜਦੋਂ ਗੋਹਾ ਕਰੂਗੀ ਉਦੋਂ ਦਿਖਾ ਦੀ ਆਰਡਰ ਕਰਕੇ ਵਿਊ ਮਾਰ ਕੇ।
ਕੋਈ ਨਾ
ਇੱਕ ਗੱਲ ਹੋਰ ਦੱਸ ਦੇਣਾ, ਤਾੜੀ ਨਹੀਂ ਹੋਈ ਵਾਲੀ ਨਹੀਂ, ਮੋਕ ਮਾਰਦੀ ਹੈ ਤਾੜੀ ਹੁੰਦੀ ਜਿਆਦੇ, ਗੋਹਾ ਇੱਟ ਵਰਗਾ ਹੀ ਕਰਦੀ ਆ।
ਨਾ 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 ਦੇਖ ਲੈ
ਚੌਦਾਂ ਪੰਦਰਾਂ ਹੈਗਾ ਹੁਣ, ਕਿੰਨਾ ਕੁ ਦੇ ਦੂਗੀ ਇਹ?
ਬਾਈ, ਤਿਆਰ ਆ, ਚਵਾ ਕੇ ਦੇਊਂਗਾ। ਦੁੱਧ ਦੇਊਗੀ ਸਤਾਰਾਂ ਅਠਾਰਾਂ ਕਿਲੋ। ਮੈਂ ਕਹਿੰਦਾ ਬਰੀਡ ਵਾਸਤੇ ਜਾਂ ਤੈਨੂੰ ਦੱਸਦਾ ਜੇ ਕਿਸੇ ਨੇ ਬੱਚੇ ਲੈਣੇ ਨੇ ਮੈਂ ਤੋਂ,
ਠੀਕ ਹੈ ਗੱਲ, ਠੀਕ ਹੈ ਜੀ। ਇਹਦਾ ਰੇਟ ਕੀ ਰਹੂ ਰਮੇ?
ਇਹਦਾ ਰੇਟ ਰਹੂ ਇੱਕ ਲੱਖ ਪੰਤਾਲੀ ਹਜ਼ਾਰ।
ਇੱਕ ਲੱਖ ਪੰਤਾਲੀ ਐਡੇ ਟਰੱਕ ਦਾ।
ਬਸ ਅੱਜ ਅੱਜ ਨਵੇਂ ਸਾਲ ਤੇ ਆਫਰ ਨੇ।
ਠੀਕ ਹੈ ਗੱਲ, ਨੰਬਰ ਬੋਲ ਦੇ ਜੀ।
ਹਾਂ, ਅੱਜ ਜੇ ਤੂੰ ਐਂ ਕਹੇਂਗਾ ਮੈਂ ਨਫੇ ਵਾਲੇ ਪਾਸੇ ਨਹੀਂ ਹੈਗਾ, ਅੱਜ ਨਵੇਂ ਸਾਲ ਤੇ ਵਹਿਮੇ ਕੱਢਣੇ ਨੇ ਦੋ ਚਾਰ ਬੰਦਿਆਂ ਦੇ।
ਹਾਂਜੀ, ਠੀਕ ਹੈ ਗੱਲ, ਐ ਨਹੀਂ ਚੱਲਦਾ। ਠੀਕ ਹੈ ਗੱਲ, ਤੇ ਇਹ ਆਪਣਾ ਨੰਬਰ ਬੋਲ ਦਿਓ।
ਹਾਂ, ਬਾਹਠ ਅੱਠ ਸੌ ਤੀਹ ਬਾਨਵੇਂ ਪੰਜ ਇਕਵੰਜਾ
ਹਾਂਜੀ, ਬਾਹਠ ਅੱਠ ਸੌ ਤੀਹ ਬਾਨਵੇਂ ਪੰਜ ਇਕਵੰਜਾ
ਦੀ ਬਾਨਵੇਂ ਪੰਜ ਇਕਵੰਜਾ ਬਾਨਵੇਂ ਪੰਜ ਇਕਾਹਠ ਅੱਠ ਹਜ਼ਾਰ ਇੱਕ।
ਬਾਨਵੇਂ ਪੰਜ ਸੌ ਇਕਾਹਠ ਤੇ ਅੱਠ ਹਜ਼ਾਰ ਇੱਕ ਨੰਬਰ ਬਾਈ ਦਾ ਮਿਲਿਆ ਲਿਓ। ਜਿਹੜੇ ਸੱਜਣ ਨੂੰ ਇਹਨਾਂ ਚੋਂ ਕੋਈ ਵੀ ਨਗੀਨਾ ਪਸੰਦ ਆਊਗਾ, ਨੇੜੇ ਆ ਕੇ ਤਸੱਲੀ ਕਰਕੇ ਬਾਈ ਨਿੰਮੇ ਤੋਂ ਖਰੀਦ ਕੇ ਲੈ ਜਾਓ। ਪਿੰਡ ਝਲੂਰ, ਤਹਿਸੀਲ ਲਹਿਰਾ ਗਾਗਾ, ਨੇੜੇ ਜਾਖਲ, ਹਰਿਆਣਾ। ਤਸੱਲੀ ਕਰਕੇ ਬਾਈ ਤੋਂ ਪਸ਼ੂ ਲੈ ਜਿਓ। ਧੰਨਵਾਦ ਜੀ।
ਓਕੇ ਜੀ।